ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਹਾਲ ਹੀ ਦੇ ਵਿੱਚ ਹੋਈਆਂ ਸੰਘੀ ਚੋਣਾਂ ਦੇ ਦੌਰਾਨ ਓਨਟਾਰੀਓ ਦੇ ਵਿੱਚ ਐਨਡੀਪੀ ਨੂੰ ਚੋਣਾਂ ਦੇ ਦੌਰਾਨ ਇੱਕ ਭਿਆਨਕ ਬੰਦ ਦਾ ਸਾਹਮਣਾ ਕਰਨਾ ਪਿਆ, ਜਿਹਦੇ ਵਿੱਚ ਹੈਮਿਲਟਨ ਅਤੇ ਵਿੰਡਸਰ ਵਰਗੇ ਸਾਰੇ ਯੂਨੀਅਨ ਭਾਰੀ ਹਲਕੇ ਹਾਰ ਗਏ। ਪਿਛਲੇ ਦਸ ਸਾਲਾਂ ਦੇ ਵਿੱਚ ਲਿਬਰਲ ਅਤੇ ਕੰਜ਼ਰਵੇਟਿਵ ਦੋਵਾਂ ਪਾਰਟੀਆਂ ਨੇ ਸੰਗਠਿਤ ਕਿਰਤ ਦੇ ਨਾਲ ਬਿਹਤਰ ਢੰਗ ਦੇ ਨਾਲ ਜੁੜਨ ਦੇ ਲਈ ਆਪਣੇ ਪਹੁੰਚਾਂ ਨੂੰ ਅਨੁਕੂਲ ਬਣਾਇਆ, ਜਿਹਦੇ ਨਾਲ ਯੂਨੀਅਨ ਮੈਂਬਰਾਂ ਦੇ ਵਿੱਚ ਐਨਡੀਪੀ ਦੇ ਰਵਾਇਤੀ ਸਮਰਥਨ ਆਧਾਰ ਨੂੰ ਕਮਜ਼ੋਰ ਕਰ ਦਿੱਤਾ ਗਿਆ। ਜਗਮੀਤ ਸਿੰਘ, ਜੋ ਉਸ ਸਮੇਂ ਐਨਡੀਪੀ ਨੇਤਾ ਸਨ, ਉਹਨਾਂ ਨੇ ਇੱਕ ਸਾਲ ਪਹਿਲਾਂ ਮਜ਼ਦੂਰ ਦਿਵਸ ਦਾ ਸੁਨੇਹਾ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਮਜ਼ਦੂਰਾਂ ਅਤੇ ਯੂਨੀਅਨਾਂ ਦੇ ਨਾਲ ਖੜੇ ਹੋਣ ਦਾ ਵਾਅਦਾ ਕੀਤਾ ਸੀ। ਪਰ ਟੈਰਿਫ ਖਬਰਾਂ ਦੇ ਵਿਚਕਾਰ ਕੁਝ ਆਟੋ ਵਰਕਰਾਂ ਦੇ ਵੱਲੋਂ ਉਹਨਾਂ ਦਾ ਠੰਡਾ ਸਵਾਗਤ ਵੀ ਕੀਤਾ ਗਿਆ।
ਇੱਕ ਸਾਲ ਪਹਿਲਾਂ ਉਸ ਸਮੇਂ ਦੇ ਐਨਡੀਪੀ ਨੇਤਾ ਜਗਮੀਤ ਸਿੰਘ ਦੇ ਮਜ਼ਦੂਰ ਦਿਵਸ ਦੇ ਸੰਦੇਸ਼ ਦੇ ਵਿੱਚ ਮਜ਼ਦੂਰਾਂ ਨੂੰ ਜ਼ੋਰ ਦਿੱਤਾ ਗਿਆ ਸੀ ਕਿ ਉਹਨਾਂ ਦੀ ਪਾਰਟੀ ਇਕੱਲੀ ਕੰਮ ਕਰਨ ਵਾਲੇ ਕੈਨੇਡੀਅਨਸ ਅਤੇ ਉਹਨਾਂ ਦੇ ਅਧਿਕਾਰ ਦੀ ਰੱਖਿਆ ਦੇ ਲਈ ਕੰਮ ਕਰਨ ਵਾਲੀ ਯੂਨੀਅਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੀ ਹੋਵੇਗੀ। ਛੇ ਮਹੀਨੇ ਬਾਅਦ ਸਿੰਘ ਸੰਘੀ ਚੋਣਾਂ ਦੌਰਾਨ ਵਿੰਡਸਰ, ਓਨਟਾਰੀਓ ਦੇ ਵਿੱਚ ਇੱਕ ਆਟੋ ਪਲਾਂਟ ਦੇ ਬਾਹਰ ਖੜੇ ਸਨ ਤੇ ਇਸ ਉਮੀਦ ਦੇ ਵਿੱਚ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਨਵੇਂ ਆਟੋ ਟੈਰਿਫਾਂ ਦੀ ਖਬਰਾਂ ਤੋਂ ਪਰੇਸ਼ਾਨ ਕਾਮਿਆਂ ਨੂੰ ਸਹਾਇਤਾ ਅਤੇ ਦਿਲਾਸਾ ਦੇ ਸਕਣਗੇ। ਪਰ ਸਿੰਘ ਦਾ ਨਿੱਘ ਦੇ ਨਾਲ ਸਵਾਗਤ ਨਹੀਂ ਕੀਤਾ ਗਿਆ ਤੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਨੇ ਉਸ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿੱਤਾ। ਸ਼ਿਫਟ ਤੋਂ ਉਤਰਦੇ ਹੀ ਆਪਣੇ ਸਿਰ ਹੇਠਾਂ ਕਰਕੇ ਲੋਕ ਘਰ ਚਲੇ ਗਏ, ਜਦੋਂ ਕਿ ਕੁਝ ਹੋਰਾਂ ਨੇ ਕੰਜ਼ਰਵੇਟਿਵ ਅਤੇ ਨੇਤਾ ਪੀਅਰ ਪੋਲੀਵ ਨੂੰ ਤਰਜੀਹ ਦੇਣ ਦਾ ਵੀ ਸੰਕੇਤ ਦਿੱਤਾ। ਇਹ ਇੱਕ ਸ਼ੁਰੂਆਤੀ ਸੰਕੇਤ ਸੀ ਕਿ ਯੂਨੀਅਨ ਵੋਟਰਾਂ ਉੱਤੇ ਐਨਡੀਪੀ ਦੀ ਪਕੜ ਢਿੱਲੀ ਪੈ ਰਹੀ ਹੈ ਅਤੇ ਯਕੀਨਨ ਜਦੋਂ ਚੋਣਾਂ ਵਾਲੀ ਰਾਤ ਨੂੰ ਵੋਟਾਂ ਦੀ ਗਿਣਤੀ ਕੀਤੀ ਗਈ ਤਾਂ ਐਨਡੀਪੀ ਦੇ ਲਈ ਖਬਰਾਂ ਬਹੁਤ ਹੀ ਭਿਆਨਕ ਸਨ। ਪਾਰਟੀ ਨੂੰ ਓਨਟਾਰੀਓ ਤੋਂ ਪੂਰੀ ਤਰ੍ਹਾਂ ਬਾਹਰ ਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਹੈਮਿਲਟਨ ਅਤੇ ਵਿੰਡਸਰ ਵਰਗੇ ਸ਼ਹਿਰਾਂ ਦੇ ਵਿੱਚ ਕਈ ਯੂਨੀਅਨ ਭਾਰੀ ਹਲਕੇ ਸ਼ਾਮਲ ਸਨ। ਦੱਸ ਦਈਏ, ਇਸ ਗੱਲ ਦਾ ਪੱਕਾ ਸਬੂਤ ਸੀ ਕਿ ਕੈਨੇਡਾ ਦਾ ਰਾਜਨੀਤਿਕ ਦ੍ਰਿਸ਼ ਬਦਲ ਗਿਆ, ਜਿੱਥੇ ਲੇਬਰ ਯੂਨੀਅਨਾਂ ਅਤੇ ਵਰਕਰ ਕਦੇ ਐਨਡੀਪੀ ਦੇ ਲਈ ਸੁਰੱਖਿਅਤ ਵੋਟ ਸਨ, ਤਾਂ ਉੱਥੇ ਹੀ ਪਾਰਟੀ ਹੁਣ ਉਹਨਾਂ ਦੇ ਸਮਰਥਨ ਤੇ ਭਰੋਸਾ ਨਹੀਂ ਕਰ ਸਕਦੀ। ਸੈਨੇਟਰ ਹਸਨ ਯੂਸਫ ਨੇ ਯੂਨੀਅਨ ਵੋਟਾਂ ਦੀ ਗਿਣਤੀ ਵਿੱਚ ਲਗਭਗ ਚਾਲੀ ਲੱਖ ਦੱਸੀ ਹੈ ਤੇ ਉਹਨਾਂ ਕਿਹਾ ਕਿ ਯੂਨੀਅਨ ਇੱਕ ਮੁੱਠੀ ਨਹੀਂ ਹਨ ਅਤੇ ਪੱਚੀ ਪ੍ਰਤੀਸ਼ਤ ਕਾਮਿਆਂ ਨੇ ਰਵਾਇਤੀ ਤੌਰ ਤੇ ਕੰਜ਼ਰਵੇਟਿਵਾਂ ਨੂੰ ਵੋਟ ਦਿੱਤੀ ਹੈ, ਜੋ ਕਿ ਸੱਜੇ ਪੱਖੀ ਲੋਕ ਪ੍ਰਿਯਤਾਵਾਦੀ ਯੂਨੀਅਨ ਵਿਰੋਧੀ ਬਿਆਨਬਾਜ਼ੀ ਨੂੰ ਨਰਮ ਕਰਦੇ ਨੇ। ਐਨਡੀਪੀ ਅਤੇ ਸੰਗਠਿਤ ਮਜ਼ਦੂਰ ਮਜ਼ਦੂਰਾਂ ਦੇ ਨਾਲ ਦੁਬਾਰਾ ਜੋੜਨ ਦੀ ਜ਼ਰੂਰਤ ਨੂੰ ਸਵੀਕਾਰ ਕਰਦੇ ਨੇ, ਕਿਉਂਕਿ ਦੂਜੀਆਂ ਪਾਰਟੀਆਂ ਮਜ਼ਦੂਰ ਸ਼੍ਰੇਣੀ ਦੇ ਵੋਟਰਾਂ ਦੇ ਸੱਜੇ ਪਾਸੇ ਜਾਣ ਤੋਂ ਪ੍ਰਭਾਵਿਤ ਬਦਲਦੇ ਰਾਜਨੀਤਿਕ ਦ੍ਰਿਸ਼ ਦੇ ਵਿੱਚ ਯੂਨੀਅਨਾਂ ਦਾ ਸਮਰਥਨ ਕਰਦੀਆਂ ਨੇ। ਯੂਸਫ ਨੇ ਕਿਹਾ ਕਿ ਲਿਬਰਲਾਂ ਅਤੇ ਕੰਜ਼ਰਵੇਟਿਵਾਂ ਦੋਵਾਂ ਨੇ ਪਿਛਲੇ ਦਹਾਕੇ ਦੌਰਾਨ ਆਪਣੀਆਂ ਨੀਤੀਆਂ ਨੂੰ ਸੰਗਠਿਤ ਕਿਰਤ ਵੱਲ ਬਦਲਿਆ ਅਤੇ ਐਨਡੀਪੀ ਦੇ ਅੰਦਰ ਮੁੜ ਸਾਰੇ ਲੋਕ ਮੰਨਦੇ ਨੇ ਕਿ ਪਾਰਟੀ ਦਾ ਉਸ ਸਥਾਨ ਤੋਂ ਸੰਪਰਕ ਟੁੱਟ ਗਿਆ ਜਿੱਥੋਂ ਇਹ ਸ਼ੁਰੂ ਹੋਇਆ ਸੀ। ਐਨਡੀਪੀ ਦੇ ਅੰਤਰਿਮ ਨੇਤਾ ਡੋਨ ਡੇਵਿਸ ਨੇ ਕਿਹਾ ਹੈ ਕਿ ਪਾਰਟੀ ਵਿੱਚ ਇੱਕ ਮਾਨਤਾ ਹੈ ਕਿ ਇਸ ਨੂੰ ਆਪਣੀਆਂ ਜੜ੍ਹਾਂ ਦੇ ਵਿੱਚ ਵਾਪਸ ਜਾਣ ਅਤੇ ਵਰਕਰਾਂ ਦੇ ਨਾਲ ਦੁਬਾਰਾ ਜੋੜਨ ਦੀ ਲੋੜ ਹੈ ਤੇ ਉਹਨਾਂ ਨੇ ਕਿਹਾ ਕਿ ਪਾਰਟੀ ਦੀ ਸਥਾਪਨਾ ਉੱਨੀ ਸੌ ਇਕਾਹਠ ਵਿੱਚ ਵਰਕਰਾਂ ਦੀਆਂ ਆਵਾਜ਼ਾਂ ਨੂੰ ਸੰਘੀ ਪੱਧਰ ਤੇ ਲਿਆਉਣ ਦੇ ਟੀਚੇ ਨਾਲ ਕੀਤੀ ਗਈ ਸੀ, ਜਦੋਂ ਕਿ ਐਨਡੀਪੀ ਨੂੰ ਪ੍ਰਮੁੱਖ ਮਜ਼ਦੂਰ ਸੰਗਠਨਾਂ ਤੋਂ ਕਈ ਸਮਰਥਨ ਮਿਲੇ। ਉਹਨਾਂ ਸਮਰਥਨਾਂ ਨੂੰ ਹਮੇਸ਼ਾ ਮੈਂਬਰਸ਼ਿਪ ਦੁਆਰਾ ਸਮਰਥਨ ਨਹੀਂ ਦਿੱਤਾ ਜਾਂਦਾ ਸੀ। ਅਤੇ ਕੰਜ਼ਰਵੇਟਿਵਾਂ ਨੇ ਮਜ਼ਦੂਰ ਨਿਰਮਾਣ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਯੂਨੀਅਨ ਵੋਟਾਂ ਨੂੰ ਜਿੱਤ ਲਿਆ। ਇੰਨਾ ਹੀ ਨਹੀਂ, ਯੂਸਫ ਨੇ ਕਿਹਾ ਕਿ ਯੂਨੀਅਨਾਂ ਇੱਕ ਦੂਜੇ ਨਾਲ ਨਹੀਂ ਜੁੜੀਆਂ ਹੋਈਆਂ ਅਤੇ ਇਹ ਇਤਿਹਾਸਿਕ ਵਿਚਾਰ ਕਿ ਮਜ਼ਦੂਰ ਲਹਿਰ ਸੌ ਪ੍ਰਤੀਸ਼ਤ ਐਨਡੀਪੀ ਹੈ, ਯਕੀਨਨ ਸੱਚ ਨਹੀਂ ਹੈ। ਉਹਨਾਂ ਕਿਹਾ ਕਿ ਲਗਭਗ ਪੱਚੀ ਪ੍ਰਤੀਸ਼ਤ ਕਾਮਿਆਂ ਨੇ ਹਮੇਸ਼ਾ ਕੰਜ਼ਰਵੇਟਿਵਾਂ ਨੂੰ ਵੋਟ ਦਿੱਤੀ ਹੈ। ਇੱਕ ਵਾਰ ਫਿਰ ਦੱਸੀਏ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਹਾਲ ਹੀ ਦੇ ਵਿੱਚ ਹੋਈਆਂ ਸੰਘੀ ਚੋਣਾਂ ਦੇ ਦੌਰਾਨ ਓਨਟਾਰੀਓ ਦੇ ਵਿੱਚ ਐਨਡੀਪੀ ਨੂੰ ਚੋਣਾਂ ਦੇ ਦੌਰਾਨ ਇੱਕ ਭਿਆਨਕ ਬੰਦ ਦਾ ਸਾਹਮਣਾ ਕਰਨਾ ਪਿਆ, ਜਿਹਦੇ ਵਿੱਚ ਹੈਮਿਲਟਨ ਅਤੇ ਵਿੰਡਸਰ ਵਰਗੇ ਸਾਰੇ ਯੂਨੀਅਨ ਭਾਰੀ ਹਲਕੇ ਹਾਰ ਗਏ। ਪਿਛਲੇ ਦਸ ਸਾਲਾਂ ਦੇ ਵਿੱਚ ਲਿਬਰਲ ਅਤੇ ਕੰਜ਼ਰਵੇਟਿਵ ਦੋਵਾਂ ਪਾਰਟੀਆਂ ਨੇ ਸੰਗਠਿਤ ਕਿਰਤ ਦੇ ਨਾਲ ਬਿਹਤਰ ਢੰਗ ਦੇ ਨਾਲ ਜੁੜਨ ਦੇ ਲਈ ਆਪਣੇ ਪਹੁੰਚਾਂ ਨੂੰ ਅਨੁਕੂਲ ਬਣਾਇਆ, ਜਿਹਦੇ ਨਾਲ ਯੂਨੀਅਨ ਮੈਂਬਰਾਂ ਦੇ ਵਿੱਚ ਐਨਡੀਪੀ ਦੇ ਰਵਾਇਤੀ ਸਮਰਥਨ ਆਧਾਰ ਨੂੰ ਕਮਜ਼ੋਰ ਕਰ ਦਿੱਤਾ ਗਿਆ। ਜਗਮੀਤ ਸਿੰਘ, ਜੋ ਉਸ ਸਮੇਂ ਐਨਡੀਪੀ ਨੇਤਾ ਸਨ, ਉਹਨਾਂ ਨੇ ਇੱਕ ਸਾਲ ਪਹਿਲਾਂ ਮਜ਼ਦੂਰ ਦਿਵਸ ਦਾ ਸੁਨੇਹਾ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਮਜ਼ਦੂਰਾਂ ਅਤੇ ਯੂਨੀਅਨਾਂ ਦੇ ਨਾਲ ਖੜੇ ਹੋਣ ਦਾ ਵਾਅਦਾ ਕੀਤਾ ਸੀ, ਪਰ ਟੈਰਿਫ ਖਬਰਾਂ ਦੇ ਵਿਚਕਾਰ ਕੁਝ ਆਟੋ ਵਰਕਰਾਂ ਦੇ ਵੱਲੋਂ ਉਹਨਾਂ ਦਾ ਠੰਡਾ ਸਵਾਗਤ ਵੀ ਕੀਤਾ ਗਿਆ।
ਇੱਕ ਸਾਲ ਪਹਿਲਾਂ ਉਸ ਸਮੇਂ ਦੇ ਐਨਡੀਪੀ ਨੇਤਾ ਜਗਮੀਤ ਸਿੰਘ ਦੇ ਮਜ਼ਦੂਰ ਦਿਵਸ ਦੇ ਸੰਦੇਸ਼ ਦੇ ਵਿੱਚ ਮਜ਼ਦੂਰਾਂ ਨੂੰ ਜ਼ੋਰ ਦਿੱਤਾ ਗਿਆ ਸੀ ਕਿ ਉਹਨਾਂ ਦੀ ਪਾਰਟੀ ਇਕੱਲੀ ਕੰਮ ਕਰਨ ਵਾਲੇ ਕੈਨੇਡੀਅਨਸ ਅਤੇ ਉਹਨਾਂ ਦੇ ਅਧਿਕਾਰ ਦੀ ਰੱਖਿਆ ਦੇ ਲਈ ਕੰਮ ਕਰਨ ਵਾਲੀ ਯੂਨੀਅਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੀ ਹੋਵੇਗੀ। ਛੇ ਮਹੀਨੇ ਬਾਅਦ ਸਿੰਘ ਸੰਘੀ ਚੋਣਾਂ ਦੌਰਾਨ ਵਿੰਡਸਰ, ਓਨਟਾਰੀਓ ਦੇ ਵਿੱਚ ਇੱਕ ਆਟੋ ਪਲਾਂਟ ਦੇ ਬਾਹਰ ਖੜੇ ਸਨ ਤੇ ਇਸ ਉਮੀਦ ਦੇ ਵਿੱਚ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਨਵੇਂ ਆਟੋ ਟੈਰਿਫਾਂ ਦੀ ਖਬਰਾਂ ਤੋਂ ਪਰੇਸ਼ਾਨ ਕਾਮਿਆਂ ਨੂੰ ਸਹਾਇਤਾ ਅਤੇ ਦਿਲਾਸਾ ਦੇ ਸਕਣਗੇ। ਪਰ ਸਿੰਘ ਦਾ ਨਿੱਘ ਦੇ ਨਾਲ ਸਵਾਗਤ ਨਹੀਂ ਕੀਤਾ ਗਿਆ ਤੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਨੇ ਉਸ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿੱਤਾ। ਸ਼ਿਫਟ ਤੋਂ ਉਤਰਦੇ ਹੀ ਆਪਣੇ ਸਿਰ ਹੇਠਾਂ ਕਰਕੇ ਲੋਕ ਘਰ ਚਲੇ ਗਏ, ਜਦੋਂ ਕਿ ਕੁਝ ਹੋਰਾਂ ਨੇ ਕੰਜ਼ਰਵੇਟਿਵ ਅਤੇ ਨੇਤਾ ਪੀਅਰ ਪੋਲੀਅਵ ਨੂੰ ਤਰਜੀਹ ਦੇਣ ਦਾ ਵੀ ਸੰਕੇਤ ਦਿੱਤਾ। ਇਹ ਇੱਕ ਸ਼ੁਰੂਆਤੀ ਸੰਕੇਤ ਸੀ ਕਿ ਯੂਨੀਅਨ ਵੋਟਰਾਂ ਉੱਤੇ ਐਨਡੀਪੀ ਦੀ ਪਕੜ ਢਿੱਲੀ ਪੈ ਰਹੀ ਹੈ ਅਤੇ ਯਕੀਨਨ ਜਦੋਂ ਚੋਣਾਂ ਵਾਲੀ ਰਾਤ ਨੂੰ ਵੋਟਾਂ ਦੀ ਗਿਣਤੀ ਕੀਤੀ ਗਈ ਤਾਂ ਐਨਡੀਪੀ ਦੇ ਲਈ ਖਬਰਾਂ ਬਹੁਤ ਹੀ ਭਿਆਨਕ ਸਨ। ਪਾਰਟੀ ਨੂੰ ਓਨਟਾਰੀਓ ਤੋਂ ਪੂਰੀ ਤਰ੍ਹਾਂ ਬਾਹਰ ਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਹੈਮਿਲਟਨ ਅਤੇ ਵਿੰਡਸਰ ਵਰਗੇ ਸ਼ਹਿਰਾਂ ਦੇ ਵਿੱਚ ਕਈ ਯੂਨੀਅਨ ਭਾਰੀ ਹਲਕੇ ਸ਼ਾਮਲ ਸਨ। ਦੱਸ ਦਈਏ, ਇਸ ਗੱਲ ਦਾ ਪੱਕਾ ਸਬੂਤ ਸੀ ਕਿ ਕੈਨੇਡਾ ਦਾ ਰਾਜਨੀਤਿਕ ਦ੍ਰਿਸ਼ ਬਦਲ ਗਿਆ, ਜਿੱਥੇ ਲੇਬਰ ਯੂਨੀਅਨਾਂ ਅਤੇ ਵਰਕਰ ਕਦੇ ਐਨਡੀਪੀ ਦੇ ਲਈ ਸੁਰੱਖਿਅਤ ਵੋਟ ਸਨ, ਤਾਂ ਉੱਥੇ ਹੀ ਪਾਰਟੀ ਹੁਣ ਉਹਨਾਂ ਦੇ ਸਮਰਥਨ ਤੇ ਭਰੋਸਾ ਨਹੀਂ ਕਰ ਸਕਦੀ। ਸੈਨੇਟਰ ਹਸਨ ਯੂਸਫ ਨੇ ਯੂਨੀਅਨ ਵੋਟਾਂ ਦੀ ਗਿਣਤੀ ਵਿੱਚ ਲਗਭਗ ਚਾਲੀ ਲੱਖ ਦੱਸੀ ਹੈ ਤੇ ਉਹਨਾਂ ਕਿਹਾ ਕਿ ਯੂਨੀਅਨ ਇੱਕ ਮੁੱਠੀ ਨਹੀਂ ਹਨ ਅਤੇ ਪੱਚੀ ਪ੍ਰਤੀਸ਼ਤ ਕਾਮਿਆਂ ਨੇ ਰਵਾਇਤੀ ਤੌਰ ਤੇ ਕੰਜ਼ਰਵੇਟਿਵਾਂ ਨੂੰ ਵੋਟ ਦਿੱਤੀ ਹੈ, ਜੋ ਕਿ ਸੱਜੇ ਪੱਖੀ ਲੋਕ ਪ੍ਰਿਯਤਾਵਾਦੀ ਯੂਨੀਅਨ ਵਿਰੋਧੀ ਬਿਆਨਬਾਜ਼ੀ ਨੂੰ ਨਰਮ ਕਰਦੇ ਨੇ। ਐਨਡੀਪੀ ਅਤੇ ਸੰਗਠਿਤ ਮਜ਼ਦੂਰ ਮਜ਼ਦੂਰਾਂ ਦੇ ਨਾਲ ਦੁਬਾਰਾ ਜੋੜਨ ਦੀ ਜ਼ਰੂਰਤ ਨੂੰ ਸਵੀਕਾਰ ਕਰਦੇ ਨੇ, ਕਿਉਂਕਿ ਦੂਜੀਆਂ ਪਾਰਟੀਆਂ ਮਜ਼ਦੂਰ ਸ਼੍ਰੇਣੀ ਦੇ ਵੋਟਰਾਂ ਦੇ ਸੱਜੇ ਪਾਸੇ ਜਾਣ ਤੋਂ ਪ੍ਰਭਾਵਿਤ ਬਦਲਦੇ ਰਾਜਨੀਤਿਕ ਦ੍ਰਿਸ਼ ਦੇ ਵਿੱਚ ਯੂਨੀਅਨਾਂ ਦਾ ਸਮਰਥਨ ਕਰਦੀਆਂ ਨੇ। ਯੂਸਫ ਨੇ ਕਿਹਾ ਕਿ ਲਿਬਰਲਾਂ ਅਤੇ ਕੰਜ਼ਰਵੇਟਿਵਾਂ ਦੋਵਾਂ ਨੇ ਪਿਛਲੇ ਦਹਾਕੇ ਦੌਰਾਨ ਆਪਣੀਆਂ ਨੀਤੀਆਂ ਨੂੰ ਸੰਗਠਿਤ ਕਿਰਤ ਵੱਲ ਬਦਲਿਆ ਅਤੇ ਐਨਡੀਪੀ ਦੇ ਅੰਦਰ ਮੁੜ ਸਾਰੇ ਲੋਕ ਮੰਨਦੇ ਨੇ ਕਿ ਪਾਰਟੀ ਦਾ ਉਸ ਸਥਾਨ ਤੋਂ ਸੰਪਰਕ ਟੁੱਟ ਗਿਆ ਜਿੱਥੋਂ ਇਹ ਸ਼ੁਰੂ ਹੋਇਆ ਸੀ।
ਐਨਡੀਪੀ ਦੇ ਅੰਤਰਿਮ ਨੇਤਾ ਡੌਨ ਡੇਵਿਸ ਨੇ ਕਿਹਾ ਹੈ ਕਿ ਪਾਰਟੀ ਵਿੱਚ ਇੱਕ ਮਾਨਤਾ ਹੈ ਕਿ ਇਸ ਨੂੰ ਆਪਣੀਆਂ ਜੜ੍ਹਾਂ ਦੇ ਵਿੱਚ ਵਾਪਸ ਜਾਣ ਅਤੇ ਵਰਕਰਾਂ ਦੇ ਨਾਲ ਦੁਬਾਰਾ ਜੋੜਨ ਦੀ ਲੋੜ ਹੈ, ਤੇ ਉਹਨਾਂ ਨੇ ਕਿਹਾ ਕਿ ਪਾਰਟੀ ਦੀ ਸਥਾਪਨਾ ਉੱਨੀ ਸੌ ਇਕਾਹਠ ਵਿੱਚ ਵਰਕਰਾਂ ਦੀਆਂ ਆਵਾਜ਼ਾਂ ਨੂੰ ਸੰਘੀ ਪੱਧਰ ਤੇ ਲਿਆਉਣ ਦੇ ਟੀਚੇ ਨਾਲ ਕੀਤੀ ਗਈ ਸੀ, ਜਦੋਂ ਕਿ ਐਨਡੀਪੀ ਨੂੰ ਪ੍ਰਮੁੱਖ ਮਜ਼ਦੂਰ ਸੰਗਠਨਾਂ ਤੋਂ ਕਈ ਸਮਰਥਨ ਮਿਲੇ। ਉਹਨਾਂ ਸਮਰਥਨਾਂ ਨੂੰ ਹਮੇਸ਼ਾ ਮੈਂਬਰਸ਼ਿਪ ਦੁਆਰਾ ਸਮਰਥਨ ਨਹੀਂ ਦਿੱਤਾ ਜਾਂਦਾ ਸੀ ਅਤੇ ਕੰਜ਼ਰਵੇਟਿਵਾਂ ਨੇ ਮਜ਼ਦੂਰ ਨਿਰਮਾਣ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਯੂਨੀਅਨ ਵੋਟਾਂ ਨੂੰ ਜਿੱਤ ਲਿਆ। ਇੰਨਾ ਹੀ ਨਹੀਂ, ਯੂਸਫ ਨੇ ਕਿਹਾ ਕਿ ਯੂਨੀਅਨਾਂ ਇੱਕ ਦੂਜੇ ਨਾਲ ਨਹੀਂ ਜੁੜੀਆਂ ਹੋਈਆਂ ਅਤੇ ਇਹ ਇਤਿਹਾਸਿਕ ਵਿਚਾਰ ਕਿ ਮਜ਼ਦੂਰ ਲਹਿਰ ਸੌ ਪ੍ਰਤੀਸ਼ਤ ਐਨਡੀਪੀ ਹੈ, ਯਕੀਨਨ ਸੱਚ ਨਹੀਂ ਹੈ। ਉਹਨਾਂ ਕਿਹਾ ਕਿ ਲਗਭਗ ਪੱਚੀ ਪ੍ਰਤੀਸ਼ਤ ਕਾਮਿਆਂ ਨੇ ਹਮੇਸ਼ਾ ਕੰਜ਼ਰਵੇਟਿਵਾਂ ਨੂੰ ਵੋਟ ਦਿੱਤੀ ਹੈ। ਇੱਕ ਵਾਰ ਫਿਰ ਦੱਸੀਏ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਹਾਲ ਹੀ ਦੇ ਵਿੱਚ ਹੋਈਆਂ ਸੰਘੀ ਚੋਣਾਂ ਦੇ ਦੌਰਾਨ ਓਨਟਾਰੀਓ ਦੇ ਵਿੱਚ ਐਨਡੀਪੀ ਨੂੰ ਚੋਣਾਂ ਦੇ ਦੌਰਾਨ ਇੱਕ ਭਿਆਨਕ ਬੰਦ ਦਾ ਸਾਹਮਣਾ ਕਰਨਾ ਪਿਆ, ਜਿਹਦੇ ਵਿੱਚ ਹੈਮਿਲਟਨ ਅਤੇ ਵਿੰਡਸਰ ਵਰਗੇ ਸਾਰੇ ਯੂਨੀਅਨ ਭਾਰੀ ਹਲਕੇ ਹਾਰ ਗਏ। ਪਿਛਲੇ ਦਸ ਸਾਲਾਂ ਦੇ ਵਿੱਚ ਲਿਬਰਲ ਅਤੇ ਕੰਜ਼ਰਵੇਟਿਵ ਦੋਵਾਂ ਪਾਰਟੀਆਂ ਨੇ ਸੰਗਠਿਤ ਕਿਰਤ ਦੇ ਨਾਲ ਬਿਹਤਰ ਢੰਗ ਦੇ ਨਾਲ ਜੁੜਨ ਦੇ ਲਈ ਆਪਣੇ ਪਹੁੰਚਾਂ ਨੂੰ ਅਨੁਕੂਲ ਬਣਾਇਆ, ਜਿਹਦੇ ਨਾਲ ਯੂਨੀਅਨ ਮੈਂਬਰਾਂ ਦੇ ਵਿੱਚ ਐਨਡੀਪੀ ਦੇ ਰਵਾਇਤੀ ਸਮਰਥਨ ਆਧਾਰ ਨੂੰ ਕਮਜ਼ੋਰ ਕਰ ਦਿੱਤਾ ਗਿਆ। ਜਗਮੀਤ ਸਿੰਘ, ਜੋ ਉਸ ਸਮੇਂ ਐਨਡੀਪੀ ਨੇਤਾ ਸਨ, ਉਹਨਾਂ ਨੇ ਇੱਕ ਸਾਲ ਪਹਿਲਾਂ ਮਜ਼ਦੂਰ ਦਿਵਸ ਦਾ ਸੁਨੇਹਾ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਮਜ਼ਦੂਰਾਂ ਅਤੇ ਯੂਨੀਅਨਾਂ ਦੇ ਨਾਲ ਖੜੇ ਹੋਣ ਦਾ ਵਾਅਦਾ ਕੀਤਾ ਸੀ, ਪਰ ਟੈਰਿਫ ਖਬਰਾਂ ਦੇ ਵਿਚਕਾਰ ਕੁਝ ਆਟੋ ਵਰਕਰਾਂ ਦੇ ਵੱਲੋਂ ਉਹਨਾਂ ਦਾ ਠੰਡਾ ਸਵਾਗਤ ਵੀ ਕੀਤਾ ਗਿਆ।
ਇੱਕ ਸਾਲ ਪਹਿਲਾਂ ਉਸ ਸਮੇਂ ਦੇ ਐਨਡੀਪੀ ਨੇਤਾ ਜਗਮੀਤ ਸਿੰਘ ਦੇ ਮਜ਼ਦੂਰ ਦਿਵਸ ਦੇ ਸੰਦੇਸ਼ ਦੇ ਵਿੱਚ ਮਜ਼ਦੂਰਾਂ ਨੂੰ ਜ਼ੋਰ ਦਿੱਤਾ ਗਿਆ ਸੀ ਕਿ ਉਹਨਾਂ ਦੀ ਪਾਰਟੀ ਇਕੱਲੀ ਕੰਮ ਕਰਨ ਵਾਲੇ ਕੈਨੇਡੀਅਨਸ ਅਤੇ ਉਹਨਾਂ ਦੇ ਅਧਿਕਾਰ ਦੀ ਰੱਖਿਆ ਦੇ ਲਈ ਕੰਮ ਕਰਨ ਵਾਲੀ ਯੂਨੀਅਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੀ ਹੋਵੇਗੀ। ਛੇ ਮਹੀਨੇ ਬਾਅਦ ਸਿੰਘ ਸੰਘੀ ਚੋਣਾਂ ਦੌਰਾਨ ਵਿੰਡਸਰ, ਓਨਟਾਰੀਓ ਦੇ ਵਿੱਚ ਇੱਕ ਆਟੋ ਪਲਾਂਟ ਦੇ ਬਾਹਰ ਖੜ੍ਹੇ ਸਨ ਤੇ ਇਸ ਉਮੀਦ ਦੇ ਵਿੱਚ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਨਵੇਂ ਆਟੋ ਟੈਰਿਫਾਂ ਦੀ ਖਬਰਾਂ ਤੋਂ ਪਰੇਸ਼ਾਨ ਕਾਮਿਆਂ ਨੂੰ ਸਹਾਇਤਾ ਅਤੇ ਦਿਲਾਸਾ ਦੇ ਸਕਣਗੇ। ਪਰ ਸਿੰਘ ਦਾ ਨਿੱਘ ਦੇ ਨਾਲ ਸਵਾਗਤ ਨਹੀਂ ਕੀਤਾ ਗਿਆ ਤੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਨੇ ਉਸ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿੱਤਾ। ਸ਼ਿਫਟ ਤੋਂ ਉਤਰਦੇ ਹੀ ਆਪਣੇ ਸਿਰ ਹੇਠਾਂ ਕਰਕੇ ਲੋਕ ਘਰ ਚਲੇ ਗਏ, ਜਦੋਂ ਕਿ ਕੁਝ ਹੋਰਾਂ ਨੇ ਕੰਜ਼ਰਵੇਟਿਵ ਅਤੇ ਨੇਤਾ ਪੀਅਰ ਪੋਲੀਅਵ ਨੂੰ ਤਰਜੀਹ ਦੇਣ ਦਾ ਵੀ ਸੰਕੇਤ ਦਿੱਤਾ। ਇਹ ਇੱਕ ਸ਼ੁਰੂਆਤੀ ਸੰਕੇਤ ਸੀ ਕਿ ਯੂਨੀਅਨ ਵੋਟਰਾਂ ਉੱਤੇ ਐਨਡੀਪੀ ਦੀ ਪਕੜ ਢਿੱਲੀ ਪੈ ਰਹੀ ਹੈ ਅਤੇ ਯਕੀਨਨ ਜਦੋਂ ਚੋਣਾਂ ਵਾਲੀ ਰਾਤ ਨੂੰ ਵੋਟਾਂ ਦੀ ਗਿਣਤੀ ਕੀਤੀ ਗਈ ਤਾਂ ਐਨਡੀਪੀ ਦੇ ਲਈ ਖਬਰਾਂ ਬਹੁਤ ਹੀ ਭਿਆਨਕ ਸਨ। ਪਾਰਟੀ ਨੂੰ ਓਨਟਾਰੀਓ ਤੋਂ ਪੂਰੀ ਤਰ੍ਹਾਂ ਬਾਹਰ ਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਹੈਮਿਲਟਨ ਅਤੇ ਵਿੰਡਸਰ ਵਰਗੇ ਸ਼ਹਿਰਾਂ ਦੇ ਵਿੱਚ ਕਈ ਯੂਨੀਅਨ ਭਾਰੀ ਹਲਕੇ ਸ਼ਾਮਲ ਸਨ। ਦੱਸ ਦਈਏ, ਇਸ ਗੱਲ ਦਾ ਪੱਕਾ ਸਬੂਤ ਸੀ ਕਿ ਕੈਨੇਡਾ ਦਾ ਰਾਜਨੀਤਿਕ ਦ੍ਰਿਸ਼ ਬਦਲ ਗਿਆ, ਜਿੱਥੇ ਲੇਬਰ ਯੂਨੀਅਨਾਂ ਅਤੇ ਵਰਕਰ ਕਦੇ ਐਨਡੀਪੀ ਦੇ ਲਈ ਸੁਰੱਖਿਅਤ ਵੋਟ ਸਨ, ਤਾਂ ਉੱਥੇ ਹੀ ਪਾਰਟੀ ਹੁਣ ਉਹਨਾਂ ਦੇ ਸਮਰਥਨ ਤੇ ਭਰੋਸਾ ਨਹੀਂ ਕਰ ਸਕਦੀ। ਸੈਨੇਟਰ ਹਸਨ ਯੂਸਫ ਨੇ ਯੂਨੀਅਨ ਵੋਟਾਂ ਦੀ ਗਿਣਤੀ ਵਿੱਚ ਲਗਭਗ ਚਾਲੀ ਲੱਖ ਦੱਸੀ ਹੈ ਤੇ ਉਹਨਾਂ ਕਿਹਾ ਕਿ ਯੂਨੀਅਨ ਇੱਕ ਮੁੱਠੀ ਨਹੀਂ ਹਨ ਅਤੇ ਪੱਚੀ ਪ੍ਰਤੀਸ਼ਤ ਕਾਮਿਆਂ ਨੇ ਰਵਾਇਤੀ ਤੌਰ ਤੇ ਕੰਜ਼ਰਵੇਟਿਵਾਂ ਨੂੰ ਵੋਟ ਦਿੱਤੀ ਹੈ, ਜੋ ਕਿ ਸੱਜੇ ਪੱਖੀ ਲੋਕ ਪ੍ਰਿਯਤਾਵਾਦੀ ਯੂਨੀਅਨ ਵਿਰੋਧੀ ਬਿਆਨਬਾਜ਼ੀ ਨੂੰ ਨਰਮ ਕਰਦੇ ਨੇ।
ਐਨਡੀਪੀ ਅਤੇ ਸੰਗਠਿਤ ਮਜ਼ਦੂਰ ਮਜ਼ਦੂਰਾਂ ਦੇ ਨਾਲ ਦੁਬਾਰਾ ਜੋੜਨ ਦੀ ਜ਼ਰੂਰਤ ਨੂੰ ਸਵੀਕਾਰ ਕਰਦੇ ਨੇ, ਕਿਉਂਕਿ ਦੂਜੀਆਂ ਪਾਰਟੀਆਂ ਮਜ਼ਦੂਰ ਸ਼੍ਰੇਣੀ ਦੇ ਵੋਟਰਾਂ ਦੇ ਸੱਜੇ ਪਾਸੇ ਜਾਣ ਤੋਂ ਪ੍ਰਭਾਵਿਤ ਬਦਲਦੇ ਰਾਜਨੀਤਿਕ ਦ੍ਰਿਸ਼ ਦੇ ਵਿੱਚ ਯੂਨੀਅਨਾਂ ਦਾ ਸਮਰਥਨ ਕਰਦੀਆਂ ਨੇ। ਯੂਸਫ ਨੇ ਕਿਹਾ ਕਿ ਲਿਬਰਲਾਂ ਅਤੇ ਕੰਜ਼ਰਵੇਟਿਵਾਂ ਦੋਵਾਂ ਨੇ ਪਿਛਲੇ ਦਹਾਕੇ ਦੌਰਾਨ ਆਪਣੀਆਂ ਨੀਤੀਆਂ ਨੂੰ ਸੰਗਠਿਤ ਕਿਰਤ ਵੱਲ ਬਦਲਿਆ ਅਤੇ ਐਨਡੀਪੀ ਦੇ ਅੰਦਰ ਮੁੜ ਸਾਰੇ ਲੋਕ ਮੰਨਦੇ ਨੇ ਕਿ ਪਾਰਟੀ ਦਾ ਉਸ ਸਥਾਨ ਤੋਂ ਸੰਪਰਕ ਟੁੱਟ ਗਿਆ ਜਿੱਥੋਂ ਇਹ ਸ਼ੁਰੂ ਹੋਇਆ ਸੀ। ਐਨਡੀਪੀ ਦੇ ਅੰਤਰਿਮ ਨੇਤਾ ਡੌਨ ਡੇਵਿਸ ਨੇ ਕਿਹਾ ਹੈ ਕਿ ਪਾਰਟੀ ਵਿੱਚ ਇੱਕ ਮਾਨਤਾ ਹੈ ਕਿ ਇਸ ਨੂੰ ਆਪਣੀਆਂ ਜੜ੍ਹਾਂ ਦੇ ਵਿੱਚ ਵਾਪਸ ਜਾਣ ਅਤੇ ਵਰਕਰਾਂ ਦੇ ਨਾਲ ਦੁਬਾਰਾ ਜੋੜਨ ਦੀ ਲੋੜ ਹੈ, ਤੇ ਉਹਨਾਂ ਨੇ ਕਿਹਾ ਕਿ ਪਾਰਟੀ ਦੀ ਸਥਾਪਨਾ ਉੱਨੀ ਸੌ ਇਕਾਹਠ ਵਿੱਚ ਵਰਕਰਾਂ ਦੀਆਂ ਆਵਾਜ਼ਾਂ ਨੂੰ ਸੰਘੀ ਪੱਧਰ ਤੇ ਲਿਆਉਣ ਦੇ ਟੀਚੇ ਨਾਲ ਕੀਤੀ ਗਈ ਸੀ, ਜਦੋਂ ਕਿ ਐਨਡੀਪੀ ਨੂੰ ਪ੍ਰਮੁੱਖ ਮਜ਼ਦੂਰ ਸੰਗਠਨਾਂ ਤੋਂ ਕਈ ਸਮਰਥਨ ਮਿਲੇ। ਉਹਨਾਂ ਸਮਰਥਨਾਂ ਨੂੰ ਹਮੇਸ਼ਾ ਮੈਂਬਰਸ਼ਿਪ ਦੁਆਰਾ ਸਮਰਥਨ ਨਹੀਂ ਦਿੱਤਾ ਜਾਂਦਾ ਸੀ ਅਤੇ ਕੰਜ਼ਰਵੇਟਿਵਾਂ ਨੇ ਮਜ਼ਦੂਰ ਨਿਰਮਾਣ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਯੂਨੀਅਨ ਵੋਟਾਂ ਨੂੰ ਜਿੱਤ ਲਿਆ। ਇੰਨਾ ਹੀ ਨਹੀਂ, ਯੂਸਫ ਨੇ ਕਿਹਾ ਕਿ ਯੂਨੀਅਨਾਂ ਇੱਕ ਦੂਜੇ ਨਾਲ ਨਹੀਂ ਜੁੜੀਆਂ ਹੋਈਆਂ ਅਤੇ ਇਹ ਇਤਿਹਾਸਿਕ ਵਿਚਾਰ ਕਿ ਮਜ਼ਦੂਰ ਲਹਿਰ ਸੌ ਪ੍ਰਤੀਸ਼ਤ ਐਨਡੀਪੀ ਹੈ, ਯਕੀਨਨ ਸੱਚ ਨਹੀਂ ਹੈ। ਉਹਨਾਂ ਕਿਹਾ ਕਿ ਲਗਭਗ ਪੱਚੀ ਪ੍ਰਤੀਸ਼ਤ ਕਾਮਿਆਂ ਨੇ ਹਮੇਸ਼ਾ ਕੰਜ਼ਰਵੇਟਿਵਾਂ ਨੂੰ ਵੋਟ ਦਿੱਤੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।